ਪੈਂਡਾ ਲੈਲਾ ਰੋਈ ਨਾਮ ਅਮਨਦੀਪ ਸਿੰਘ ਤਹਿਸੀਲ ਦੀਰਾ ਜੀ ਡਿਸਟ੍ਰਿਕਟ ਬਰੋਈਪੁਰਾ ਜੀ ਹਾਂਜੀ ਤੇ ਮੈਨੂੰ ਇਹ ਡੈਸਕ ਪ੍ਰੋਬਲਮ ਸੀ ਜੀ ਤੇ ਲੱਤ ਦੀ ਪ੍ਰੋਬਲਮ ਆ ਗਈ ਸੀ ਲੱਤ ਬਿਲਕੁਲ ਹੀ ਖੜ ਗਈ ਸੀਗੀ ਜੀ ਅੱਛਾ ਜੀ ਤੇ ਉਹਦੇ ਕਰਕੇ ਮੈਂ ਕੋਈ ਨਹੀਂ ਛੱਡਿਆ ਜਿੱਥੇ ਵੀ ਮੈਨੂੰ ਕੋਈ ਦਸ ਦਾਰੀ ਵੱਡੇ ਹਸਪਤਾਲ ਜਿੱਥੇ ਵੀ ਜਾਂਦਾ ਸਾਰੇ ਆਪਰੇਟ ਕਰਨ ਨੂੰ ਕਹਿੰਦੇ ਸੀਗੇ ਜੀ अच्छा ते उदो ਪਹਿਲਾਂ ਸਾਡੇ ਪਿੰਡ ਚ ਵੀ ਇੱਕ ਸਾਡੇ ਘਰਾਂ ਚ ਆਪਰੇਟ ਕਰਾਇਆ ਸੀ ਜੀ ਪਰੋਬਲਮ ਸਹੀ ਨਹੀਂ ਆਈ ਯਾਨੀ ਕਿ ਉਹ ਮੰਜੇ ਦੇ ਬੈਠੇ ਹਜੇ ਵੀ ਜੀ ਹਲੇ ਵੀ ਬੈਠੇ ਨੇ ਹਾਂਜੀ ਹਜੇ ਵੀ ਬੈਠੇ ਆ ਜੀ ਡਿਸਕ ਦਾ ਆਪਰੇਸ਼ਨ ਕਰਾਇਆ ਸੀ ਹਾਂਜੀ ਡਿਸਕ ਦਾ ਆਪਰੇਸ਼ਨ ਤੁਹਾਨੂੰ ਵੀ ਸੇਮ ਕਹਿੰਦੇ ਸੀ ਵੀ ਆਪਰੇਸ਼ਨ ਕਹਾਂ ਦੇ ਆਪਰੇਸ਼ਨ ਕਰਾਉਣ ਨੇ ਕਹਿੰਦੇ ਸੀ ਬਸ ਡਰਦਿਆਂ ਨੇ ਨਹੀਂ ਕਰਾਇਆ ਬਸ ਨਹੀਂ ਜੀ ਨਹੀਂ ਨਹੀਂ ਮੈਂ ਇਹ ਕਿੰਨੀ ਕੁ ਪ੍ਰਾਣੀ ਭਾਈ ਸੱਟ ਲੱਗੀ ਸੀ ਤੁਹਾਡੇ ਸੱਟ ਤਾਂ ਸਰ ਮੇਰੇ 20 ਸਾਲ ਪੁਰਾਣੀ ਆ ਜਾਨੀ ਸਾਲ ਹਾਂਜੀ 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 ਜਿਆਦੇ ਪ੍ਰੋਬਲਮ ਕਰੂ ਵਧੀ ਤੁਹਾਨੂੰ ਮੈਂ 2020 ਚ ਵਧੀ ਜਿਆਦੇ ਪ੍ਰੋਬਲਮ ਨੂੰ 4 ਸਾਲ ਹੋ ਗਏ ਹਾਂਜੀ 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 ਜਿਆਦੇ ਬਰੋ ਕੀ ਕਿੰਨੀ ਕੰਡੀਸ਼ਨ ਹੋ ਗਈ ਸੀ ਪ੍ਰੋਬਲਮ ਬਦਨ ਨਾਲ ਸਰ ਕਹਿੰਦਾ ਆ ਵੀ ਮੇਰੇ ਕੋਲੇ ਆਪ ਦਾ ਟਰਾਂਸਪੋਰਟ ਦਾ ਕੰਮ ਸੀਗਾ ਤੇ ਮੈਂ ਆਪ ਜਾਂਦਾ ਰਿਹਾ ਗੱਡੀਆਂ ਤੇ ਤੇ ਮੈਨੂੰ ਬਹੁਤ ਜਿਆਦੇ ਪ੍ਰੋਬਲਮ ਹੈ ਜੇ ਮੈਂ ਮੰਨ ਲਓ ਵੀ ਗੱਡੀ ਵੀ ਚਲਾਉਂਦਾ ਜੇ ਤਾਂ ਵੀ ਮੈਨੂੰ ਬਹੁਤ ਅਗਲੀ ਬਰਿੰਦੀ ਤੇ ਜੇ ਮੈਂ ਉੱਤਰ ਕੇ ਗੱਡੀ ਜੋ ਤੁਰਦਾ ਸੀ ਮੇਥੋਂ ਤੁਰਿਆ ਨਹੀਂ ਜਾਂਦਾ 5-7 ਮਿੰਟਾਂ ਜਾਨੀ ਕਿ ਵਾਰੀ ਨਾ ਹੱਤ ਪਾ ਕੇ ਕੜਨਾ ਪੈਂ ਤੇ ਉਸ ਤੋਂ ਬਾਅਦ ਫਿਰ ਸਰ ਬਹੁਤ ਜ਼ਿਆਦੀ ਦਵਾਈ ਲਈ ਨਹੀਂ ਕਿ ਤੋ ਫਰਕ ਪਿਆ ਜੀ ਫਿਰ ਆਪਣਾ ਬੋਡੀ ਸਰਵਿਸ ਜੂਸ ਦਾ ਬਦਲ ਮੈਨੂੰ ਤੁਹਾਨੂੰ ਭਾਈ ਆਪਦਾ ਉਹ ਕੰਮ ਵੀ ਬੰਦ ਕਰਨਾ ਪਿਆ ਘਰੇ ਸਗਰੀ ਬੈੱਡ 'ਤੇ ਬੈਠਣਾ ਪੈ ਗਿਆ ਹੈ ਨਾ ਹਾਂਜੀ ਹਾਂਜੀ ਕੰਮ ਬੰਦ ਕਰਦਣਾ ਪਿਆ ਜੀ ਗੱਡੀਆਂ ਸੀ ਉਹ ਵੇਤਨੀਆਂ ਪਈਆਂ ਜੀ ਤੇ ਸਾਲਾਂ ਨੂੰ ਮੈਂ ਜਾਨੀ ਕਿ ਮੰਦੇਰੇ ਬੈਠਾ ਰਿਹਾ ਇਹ ਲਾਤ ਸਿੱਧੀ ਨਹੀਂ ਹੁੰਦੀ ਸੀ ਨਾ ਨਾ ਸਿੱਧੀ ਹੁੰਦੀ ਸੀ ਨਾ ਕੱਟੀ ਹੁੰਦੀ ਸੀ ਚੱਕ ਕੇ ਸਿੱਧੀ ਕਰਨੀ ਪੈਂਦੀ ਸੀ ਚੱਕ ਕੇ ਕੱਟੀ ਕਰਨੀ ਪੈਂਦੀ ਸੀ ਜੀ ਓਕੇ ਜੰਮੀ ਬੈਠੇ ਹੀ ਸੀ ਮੈਂ ਹਾਂਜੀ ਹਾਂਜੀ ਹੋਰ ਦੱਸੋ ਮੈਨੂੰ ਉੱਠ ਕੇ ਮੈਂ ਤਾਂ ਬਾਥਰੂਮ ਕਰਨ ਨੂੰ ਜਾਇਆ ਜਾਂਦਾ ਸੀਗਾ ਜੀ ਅੱਛਾ ਜੀ ਇੰਨੀ ਪ੍ਰੋਬਲਮ ਸੀਗੀ ਜੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਹੁਣ ਜਿਵੇਂ ਤੁਸੀਂ ਬਾਡੀ ਸਰਵਿਸ ਯੂਜ਼ ਕੀਤਾ ਅੱਜ ਕੰਡੀਸ਼ਨ ਕੀ ਹੈ ਭਾਜੀ ਕਿੰਨੇ ਦਿਨ ਹੋ ਗਏ ਸਰ ਹੁਣ ਤਾਂ ਕੰਡੀਸ਼ਨ ਬਹੁਤ ਵਧੀਆ ਸਰ ਵੀ ਜਾਨਕਿ ਹੁਣ ਘਰੇ ਪੱਠੇ-ਪੁੱਠੇ ਵੀ ਆਪ ਹੀ ਲੈ ਆਈਦੇ ਆ ਵੱਢ ਕੇ ਘਰੇ ਡੰਗਰ ਆਈ ਤੇ ਨਹੀਂ ਅੱਗੇ ਤਾਂ ਮੈਨੂੰ ਤੁਰਿਆ ਨਹੀਂ ਜਾਂਦਾ ਜੀ ਤੇ ਕੰਮ ਦਾ ਕਰਨਾ ਬਹੁਤ ਗੱਲ ਵੱਡੀ ਸੀਗੀ ਦੂਰ ਦੀ ਗੱਲ ਸੀਗੀ ਹਾਂਜੀ ਹਾਂਜੀ ਹੁਣ ਬਿਲਕੁਲ ਓਕੇ ਹੋਂ ਤੁਸੀਂ ਹਾਂਜੀ ਹਾਂਜੀ ਲੱਖਾਂ ਹੀ ਰੋਗ ਭਾਜੀ ਡਿਸਕ ਪ੍ਰੋਬਲਮ ਵਾਲਿਆਂ ਜਿਹੜੇ ਦੇਖਣਗੇ ਵੀ ਇਹਨੂੰ ਕੀ ਸੁਲਿਆ ਤੇ ਸੁਨੇਹਾ ਦੇਣਾ ਚਾਹੋਗੇ ਸਰ ਮੈਂ ਤਾਂ ਇਹ ਆਣਾ ਵੀ ਆਪਣਾ ਇਹ ਬਾਡੀ ਸਰਵਿਸ ਯੂਸ ਵਰਦਨ ਵੀ ਇਸ ਤੋਂ ਵਧੀਆ ਹੋਰ ਕੋਈ ਨਹੀਂਗਾ ਜੀ ਓਕੇ ਥੈਂਕ ਯੂ ਭਾਜੀ ਠੀਕ ਹੈ